ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੈਥੋਂ ਪਹਿਲਾਂ ਭੋਜਰਾਜ ਜੀ ਨੇ ਦੱਸਤਾ ਹੈ ਕਿ ਸਤਿਗੁਰੂ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਸਤਿਗੁਰੂ ਦੇ ਹੱਥ ਹੈ ਵਡਿਆਈ ਕਿਹਨੂੰ ਦੇਣੀ ਹੈ, ਜਿਹੜਾ ਉਹਨੂੰ ਚੰਗਾ ਲੱਗਦਾ ਹੈ ਉਹਨਾਂ ਦੇ ਉੱਤੇ ਉਹਦੀ ਬਖਸ਼ਿਸ਼ ਹੁੰਦੀ ਹੈ। ਉਹਦੇ ਤਹਿਤ ਡੱਲੇਵਾਲ ਸਾਹਿਬ ਦਾ ਅੱਜ 59ਵਾਂ ਦਿਨ ਹੈ ਔਰ ਉਹਦੇ ਵਿੱਚ ਜਿਹੜੀ ਪਹਿਲਾਂ ਗੱਲ ਭੋਜਰਾਜ ਜੀ ਨੇ ਦੱਸਤੀ ਹੈ, ਮੋਰਚਾ ਦੋ ਕਦਮ ਅੱਗੇ ਵਧਿਆ ਔਰ ਵਿਸ਼ਵਾਸ ਹੈ ਪਰਮਾਤਮਾ ਤੇ ਮੋਰਚਾ ਅੱਗੇ ਵੀ ਵਧੂਗਾ। ਉਹਦੇ ਪਿੱਛੇ ਬੰਦਾ ਆਦਮੀ ਕੁਝ ਵੀ ਨਹੀਂ ਹੈ, ਸਿਰਫ ਤੇ ਸਿਰਫ ਪਰਮਾਤਮਾ ਦੀ ਬਖਸ਼ਿਸ਼ ਹੈ। ਉਹਦੇ ਤਹਿਤ ਦੱਸ ਦਿੱਤਾ ਗਿਆ ਵੀ ਅਖੰਡ ਪਾਠ ਸਾਹਿਬ ਦੇ ਭੋਗ 30 ਜਨਵਰੀ ਨੂੰ ਪੈਣਗੇ। ਔਰ ਇਹ ਅਰਦਾਸਾਂ ਸੀ ਭਾਰਤ ਦੇਸ਼ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਲੋਕ ਵੱਸਦੇ ਨੇ, ਹਰ ਪੰਜਾਬੀ, ਹਰ ਭਾਰਤ ਵਾਸੀ ਲੋਕ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ ਤੋਂ ਬੜੇ ਚਿੰਤਤ ਸੀ ਔਰ ਸਭ ਦੀਆਂ ਭਾਵਨਾਵਾਂ ਸੀ, ਸਭ ਦੀਆਂ ਅਰਦਾਸਾਂ ਸੀ। ਤੁਸੀਂ ਦੇਖਿਆ ਜਦੋਂ ਮੋਰਚਾ ਸ਼ੁਰੂ ਹੋਇਆ, ਪੰਜੇ ਤਖਤ ਸਾਹਿਬਾਨਾਂ ਤੋਂ ਅਰਦਾਸਾਂ ਹੋ ਕੇ ਸ਼ੁਰੂ ਹੋਇਆ। ਜਦੋਂ ਦੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਸੀ, ਉਦੋਂ ਦਾ ਹਰ ਗੁਰੂ ਘਰ ਦੇ ਵਿੱਚ, ਪਿੰਡਾਂ ਦੇ ਵਿੱਚੋਂ ਸੰਗਤਾਂ ਦੀਆਂ ਅਰਦਾਸਾਂ ਸੀ ਔਰ ਉਹਨਾਂ ਸਾਰੀਆਂ ਨੂੰ ਸਤਿਗੁਰੂ ਦੀ ਬਖਸ਼ਿਸ਼ ਹੋਈ ਹੈ, ਬੂਰ ਪਿਆ ਹੈ, ਮੋਰਚਾ ਅੱਗੇ ਵੱਲ ਵਧਣ ਲੱਗਿਆ। ਉਹਦੇ ਵਾਸਤੇ ਜਿਹੜਾ 30 ਜਨਵਰੀ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਹੈ, ਸੰਗਤਾਂ ਸਾਰੀਆਂ ਹਾਜ਼ਰੀ ਲਵਾਉਣਗੀਆਂ। ਔਰ ਟਰੈਕਟਰ ਮਾਰਚ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਡੀ ਬਹੁਤ ਸਾਰੀ ਲੀਡਰਸ਼ਿਪ ਅਸੀਂ ਪਿੱਛੇ ਹੈ, ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਿਆਰੀਆਂ ਹੋ ਰਹੀਆਂ। ਤੁਸੀਂ ਦੇਖੋਗੇ ਮੇਨ ਹਾਈਵੇ ਤੇ ਬੀਜੇਪੀ ਦੇ ਲੀਡਰਾਂ ਦੇ ਵਾਰਾਂ ਅੱਗੇ ਫਰੀਦਕੋਟ ਨੂੰ ਬਿਲੋਂਗ ਕਰਦੇ ਆ, ਡੱਲੇਵਾਲ ਸਾਹਿਬ ਦਾ ਜ਼ਿਲ੍ਹਾ ਹੈ। ਕੱਲ੍ਹ ਹੀ ਡਿਸਟ੍ਰਿਕਟ ਫਰੀਦਕੋਟ ਦੀ ਮੀਟਿੰਗ ਅਸੀਂ ਕਰਵਾ ਕੇ ਆਏ ਹਾਂ, ਜਿਹਦੇ ਵਿੱਚ ਘੱਟ ਤੋਂ ਘੱਟ 7000 ਟਰੈਕਟਰ ਪਾਸ ਹੋਇਆ ਮੀਟਿੰਗ ਦੇ ਵਿੱਚ। 7000 ਟਰੈਕਟਰ ਸੜਕਾਂ ਦੇ ਉੱਤੇ ਉਤਰੂਗਾ। ਤੇ ਹੋਰ ਵੀ ਸਾਰੇ ਪੰਜਾਬ ਲੈਵਲ ਦੇ, ਦੇਸ਼ ਲੈਵਲ ਦੇ, ਡਿਸਟ੍ਰਿਕਟ ਦੀ ਜਿਹੜੀ ਆ ਮੀਟਿੰਗਾਂ ਸ਼ੁਰੂ ਹੋਈਆਂ ਵੀ, ਬਹੁਤ ਵੱਡਾ ਟਰੈਕਟਰਾਂ ਦਾ ਸੈਲਾਬ, ਲੋਕ ਸੜਕਾਂ ਦੇ ਉੱਤੇ ਉਤਰਨਗੇ ਔਰ ਮੋਰਚੇ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਸਹਾਇਕ ਸਿੱਧ ਹੋਊਗਾ, ਵੱਡਾ ਰੋਸ ਜ਼ਾਹਿਰ ਜਿਹੜਾ ਸੜਕਾਂ ਦੇ ਉੱਤੇ ਦੇਖਣ ਨੂੰ ਮਿਲੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।